ਕਿਸਾਨ, ਜਿਹੜਾ ਕਿ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਹੈ, ਅੱਜ ਵੀ ਸੜਕਾਂ ਤੇ ਸੰਘਰਸ਼ ਕਰਦਾ ਨਜ਼ਰ ਆ ਰਿਹਾ ਹੈ। ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਮੌਜੂਦ ਨੇ, ਜਿਹੜੇ ਕਿ ਅੱਜ ਹੁਸ਼ਿਆਰਪੁਰ ਵਿਖੇ ਸੰਯੁਕਤ ਕਿਸਾਨ ਮੋਰਚਾ ਦੇ ਐਲਾਨ ਤੇ ਇੱਕ ਵੱਡਾ ਟਰੈਕਟਰ ਰੋਸ਼ ਕੱਢ ਰਹੇ ਨੇ, ਟਰੈਕਟਰ ਮਾਰਚ ਕੱਢ ਰਹੇ ਨੇ। ਉਹਨਾਂ ਨਾਲ ਗੱਲ ਕਰਾਂਗੇ। ਮਨਜੀਤ ਜੀ, 78 ਵਰ੍ਹੇ ਹੋ ਗਏ ਆਜ਼ਾਦੀ ਨੂੰ, ਪਰ ਕਿਸਾਨ ਅੱਜ ਵੀ ਕਿਤੇ ਨਾ ਕਿਤੇ ਆਜ਼ਾਦ ਨਜ਼ਰ ਨਹੀਂ ਆ ਰਿਹਾ।
ਇਹ ਦੇਖੋ, ਤਰਾਸਦੀ ਹੈ ਸਾਡੇ ਮੁਲਕ ਦੀ ਕਿ 78 ਵਰ੍ਹੇ ਹੋ ਗਏ, ਪਰ ਅੱਜ ਵੀ ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਸੰਘਰਸ਼ ਕਰਨਾ ਪੈ ਰਿਹਾ ਆਪਣੇ ਹੱਕਾਂ ਲਈ। ਜਿਹੜੀ ਸਰਕਾਰ ਹੈ ਉਹ ਮੰਨ ਕੇ 2020-21 ਦੇ ਵਿੱਚ ਉਹਨਾਂ ਗੱਲਾਂ ਤੇ ਪੂਰੀ ਨਹੀਂ ਉਤਰੀ, ਤੇ ਅੱਜ ਰੋਡ ਜਿਹੜੇ ਉੱਥੇ ਜਾਮ ਪਏ ਨੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਉੱਥੇ ਵੀ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। 6 ਮਹੀਨੇ ਤੋਂ ਅੰਦੋਲਨ ਚੱਲ ਰਿਹਾ। ਸੈਕੰਡ ਇਹ ਹੀ ਨਹੀਂ, ਇੱਕ ਹੁਣ ਨਵੇਂ ਕਾਨੂੰਨ ਲਿਆਏ ਜਾ ਰਹੇ ਨੇ ਫੌਜਦਾਰੀ, ਜਿਹਦੇ 'ਚ ਤੁਹਾਡੀ ਬੋਲਣ ਦੀ ਆਜ਼ਾਦੀ ਬਿਲਕੁਲ ਖੋਈ ਜਾ ਰਹੀ ਹੈ। ਜਿਹੜਾ ਸਰਕਾਰ ਤੋਂ ਸਵਾਲ ਕਰੇਗਾ, ਸਰਕਾਰ ਦੇ ਅਗੇਂਸਟ ਬੋਲੇਗਾ, ਉਹ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਉਹਨੂੰ ਅੰਦਰ ਡੱਕ ਦਿੱਤਾ ਜਾਏਗਾ। ਇਦਾਂ ਦੇ ਕਾਨੂੰਨ, ਜਿਹੜਾ ਸਾਡਾ ਦੇਸ਼ ਦਾ ਗ੍ਰਹਿ ਮੰਤਰੀ ਕਹਿੰਦਾ ਹੈ ਕਿ ਗੋਰਿਆਂ ਦੇ ਟਾਈਮ ਜਿਹੜੇ ਕਾਨੂੰਨ ਬਣੇ ਸੀ ਉਹਨਾਂ ਸੋਧ ਕਰ ਰਹੇ, ਸੋਧ ਨਹੀਂ, ਉਲਟਾ ਉਹਨਾਂ ਨੂੰ ਹੋਰ ਘਾਤਕ ਬਣਾਇਆ ਜਾ ਰਿਹਾ ਕਿ ਦੇਸ਼ ਦੇ ਵਿੱਚ ਕੋਈ ਵੀ ਸ਼ਖਸ ਸਰਕਾਰ ਤੋਂ ਸਵਾਲ ਨਾ ਕਰ ਸਕੇ, ਬੋਲ ਨਾ ਸਕੇ, ਦੇਸ਼ ਨੂੰ ਗੁਲਾਮੀ ਵੱਲ ਧੱਕਿਆ ਜਾ ਰਿਹਾ। ਉਸ ਦੇ ਵਿਰੋਧ ਦੇ ਵਿੱਚ ਅੱਜ ਇਹ ਪੂਰੇ ਭਾਰਤ ਦੇ ਵਿੱਚ ਜਿਹੜੇ ਇਹ ਰੋਸ ਮਾਰਚ, ਟਰੈਕਟਰ ਮਾਰਚ ਕੱਢੇ ਜਾ ਰਹੇ ਨੇ, ਜਿਹਦੇ ਵਿੱਚ ਅੱਜ ਹੁਸ਼ਿਆਰਪੁਰ ਤੋਂ ਇਹ ਜਿਹੜਾ ਕਾਫਲਾ, ਹਜ਼ਾਰਾਂ ਦਾ ਟਰੈਕਟਰ ਦਾ ਕਾਫਲਾ ਅੱਜ ਇਹ ਸੈਕਟਰੀਏਟ ਜਾਏਗਾ ਔਰ ਉੱਥੇ ਜਿਹੜੇ ਨਵੇਂ ਬਣਾਏ ਕਾਨੂੰਨ ਉਹਨਾਂ ਦੀਆਂ ਕਾਪੀਆਂ ਸਾੜੇਗਾ ਔਰ ਜਿਹੜੀ ਭਾਰਤ ਸਰਕਾਰ ਹੈ ਉਹਦਾ ਮੁਰਦਾਬਾਦ ਆਖੇਗਾ।
ਮਨਜੀਤ ਜੀ, ਲਗਾਤਾਰ ਜੇਕਰ ਸੰਘਰਸ਼ਾਂ ਦੀ ਗੱਲ ਕਰੀਏ ਤਾਂ ਸੰਘਰਸ਼ ਤਾਂ ਅੱਜ ਤੋਂ 2.5 ਸਾਲ 3 ਸਾਲ ਪਹਿਲਾਂ ਤੋਂ ਚੱਲਦੇ ਆ ਰਹੇ ਆ, ਜਿਹੜੇ ਕਿ ਤੁਹਾਨੂੰ ਤੁਸੀਂ ਕਹਿੰਦੇ ਆ ਆਸ਼ਵਾਸਨ ਦਿੱਤੇ, ਗੱਲਾਂ ਹੋਈਆਂ, ਪਰ ਉਹ ਪੂਰੇ ਨਹੀਂ ਉਤਰੇ, ਠੀਕ ਹੈ ਨਾ? ਪਰ ਅੱਜ ਵੀ ਜਿਹੜਾ ਕਿਸਾਨ ਆ, ਤੁਸੀਂ ਕਹਿੰਦੇ ਸੀ ਪੰਜਾਬ ਸੂਬਾ ਸਰਕਾਰ ਦੇ ਵਿੱਚ ਇੱਕ ਪਰਿਵਰਤਨ ਲਿਆਉਣਾ, ਔਰ ਇੱਕ ਵੱਡਾ ਪਰਿਵਰਤਨ ਲਿਆਂਦਾ ਤੁਸੀਂ, ਇੱਕ ਫੁੱਲ ਮੈਜੋਰਟੀ ਨਾਲ ਨਵਾਂ ਟੇਸਟ ਲਿਆ, ਤਾਂ ਕਿੱਥੇ ਲੱਗਦਾ ਵੀ ਅੱਜ ਉਹ ਜਿਹੜਾ ਨਵਾਂ ਟੇਸਟ ਲਿਆ ਸੀ ਉਹ ਵੀ ਕਿਤੇ ਕਾਰਗਰ ਸਾਬਤ ਹੋਇਆ?
ਬਿਲਕੁਲ ਨਹੀਂ। ਦੇਖੋ, ਜਿਹੜੀ ਪੰਜਾਬ ਸਰਕਾਰ ਹੈ, ਜੇ ਉਹਦੀ ਤੁਸੀਂ ਗੱਲ ਕਰ ਲਓ, ਉਹ ਮੈਂ ਸਮਝਦਾ ਭਾਰਤ ਸਰਕਾਰ ਨਾਲੋਂ ਵੀ ਘਾਤਕ ਹੈ। ਕਿਉਂ? ਅੱਜ ਸਾਡੇ ਬੱਚੇ ਜੇਲ੍ਹਾਂ 'ਚ ਡੱਕੇ ਹੋਏ ਆ, ਉਹਨਾਂ ਦੀ ਕੋਈ ਗੱਲ ਨਹੀਂ। ਅੱਜ ਜੇਕਰ ਸਾਡੇ ਬਾਰਡਰ ਇਹ ਕਹਿ ਰਹੇ ਆ, ਜਦੋਂ ਸਾਡਾ ਸ਼ੁਭਕਰਨ ਸ਼ਹੀਦ ਹੋਇਆ ਭਈ ਉਹ ਹਰਿਆਣੇ ਦੀ ਹੱਦ ਦੇ ਅੰਦਰ ਜੀ ਬਾਰਡਰ ਸੀਗਾ, ਜਿਹੜਾ ਸ਼ੰਭੂ ਬਾਰਡਰ ਹੈ, ਉਹ ਜਿਹੜਾ ਘੱਗਰ ਪੁਲ ਹੈ ਉਹ ਪੰਜਾਬ ਦੀ ਹੱਦ ਹੈ, ਉਹਦੇ ਉੱਪਰ ਲਿਆ ਕੇ ਉਹਨਾਂ ਨੇ ਕੰਧ ਕੀਤੀ ਹੋਈ ਆ। ਉੱਥੇ ਸਾਡਾ ਮੁੱਖ ਮੰਤਰੀ ਕੁਝ ਨਹੀਂ ਬੋਲਦਾ, ਚੁੱਪੀ ਸਾਧ ਕੇ ਬੈਠਾ। ਅੱਜ ਜੇਕਰ ਆ ਕਾਨੂੰਨ ਘਾਤਕ ਨਵੇਂ ਬਣਾਏ ਜਾ ਰਹੇ ਨੇ, ਸਾਡਾ ਮੁੱਖ ਮੰਤਰੀ ਚੁੱਪ ਕਰਕੇ ਬੈਠਾ, ਕੁਝ ਨਹੀਂ ਬੋਲਦਾ। ਸੋ ਇਹ ਸਾਡੀ ਪੰਜਾਬ ਸਰਕਾਰ ਨੇ ਉਸ ਨਰਿੰਦਰ ਮੋਦੀ ਸਰਕਾਰ ਨਾਲ ਮਿਲੀ ਭੁਗਤ ਕਰਕੇ ਉਹਦੇ ਅੱਗੇ ਗੋਡੇ ਟੇਕੇ ਹੋਏ ਨੇ।
ਜੇਕਰ ਗੱਲ ਕਰੀਏ, ਹਰ ਵਾਰੀ ਤੁਹਾਡਾ ਸੰਘਰਸ਼ ਹੁੰਦਾ ਆ ਪਰ ਅਣਦੇਖੀ ਲਗਾਤਾਰ ਜਾਰੀ ਆ। ਉਸ ਅੱਜ ਵੀ ਤੁਸੀਂ ਟਰੈਕਟਰ ਮਾਰਚ ਕੱਢਿਆ ਆ, ਕੀ ਸੋਚ ਰਹੇ ਹੋ ਕਿ ਇਹਦਾ ਕੋਈ ਪ੍ਰਭਾਵ ਆਉਣ ਵਾਲੇ ਟਾਈਮ 'ਚ ਨਜ਼ਰ ਆਏਗਾ?
ਦੇਖੋ, ਲੋਕਤੰਤਰ 'ਚ ਸਾਡੇ ਕੋਲ ਹੋਰ ਰਸਤਾ ਕੀ ਹੈ ਪੀਸਫੁਲੀ ਸੰਘਰਸ਼ ਕਰਨ ਦਾ, ਆਪਣਾ ਰੋਸ ਦਰਜ ਕਰਾਉਣ ਦਾ? ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਕਿ ਪੂਰੇ ਦੇਸ਼ ਦਾ ਕਿਸਾਨ ਤੇ ਮਜ਼ਦੂਰ ਸੜਕਾਂ ਤੇ ਹੈ। ਕਿਉਂ ਹੈ, ਇਹ ਸਰਕਾਰ ਨੂੰ ਜਾਣਨਾ ਚਾਹੀਦਾ। ਕਿਉਂ ਹੈ ਸਰਕਾਰ ਨੇ ਇਹਨਾਂ ਦੀ ਬਾਂਹ ਨਹੀਂ ਫੜੀ? ਕਿਉਂ ਹੈ ਸਰਕਾਰ ਗੱਲਾਂ ਮੰਨ ਕੇ ਉਹ ਤੋਂ ਪਿੱਛੇ ਹਟ ਗਈ? ਕਿਉਂ ਹੈ ਜਿਹੜੀਆਂ ਇੱਥੇ ਦੀਆਂ ਮੌਕੇ ਦੀਆਂ ਸਰਕਾਰਾਂ, ਉਹ ਅੱਜ ਕਿਸਾਨ ਦੀ, ਮਜ਼ਦੂਰ ਦੀ ਬਾਂਹ ਫੜਨ ਨੂੰ ਤਿਆਰ ਨਹੀਂ? ਇਸ ਕਰਕੇ ਲੋਕ ਸੜਕਾਂ ਤੇ ਉਤਰਦੇ ਨੇ। ਇਸ ਕਰਕੇ ਉਹ ਕਹਿੰਦੇ ਨੇ ਕਿ ਬੇਸ਼ੱਕ 78 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਪਰ ਸਾਡੇ ਵਾਸਤੇ ਆਜ਼ਾਦੀ ਦਾ ਆਨੰਦ ਮਾਣਨਾ ਹਾਲੇ ਵੀ ਸੰਭਵ ਨਹੀਂ ਹੋਇਆ।
ਮਨਜੀਤ ਜੀ, ਲਗਾਤਾਰ ਕਿਸਾਨਾਂ ਵੱਲੋਂ ਸੰਘਰਸ਼ ਕੀਤੇ ਜਾ ਰਹੇ ਆ, ਐਲਾਨ ਕੀਤੇ ਜਾ ਰਹੇ ਆ, ਚਾਹੇ ਰੋਡ ਮਾਰਚ ਹੋਣ, ਰੋਡ ਜਾਮ ਹੋਣ, ਲਗਾਤਾਰ ਟੋਲ ਪਲਾਜ਼ਿਆਂ ਤੇ ਵੀ ਕਈ ਵਾਰੀ ਬੰਦ ਕਰਾਏ ਗਏ। ਜਿਹੜਾ ਲੋਕਾਂ ਨੂੰ ਇਹਦੇ ਨਾਲ ਜਿਹੜਾ ਵਿਪਤਾ ਦਾ ਸਾਹਮਣਾ ਕਰਨਾ ਪੈਂਦਾ, ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ, ਉਹਦਾ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਦੇਖੋ, ਇਹ ਸਰਕਾਰਾਂ ਜ਼ਿੰਮੇਵਾਰ ਨੇ। ਅਸੀਂ ਕਿਸਾਨ ਨੂੰ ਵਿਲਨ ਬਣਾਇਆ ਜਾ ਰਿਹਾ ਕਿ ਉਹ ਸੜਕਾਂ ਤੇ ਜਾਮ ਲਵਾਉਂਦਾ, ਰੁਕ ਜਾਂਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕਹਾਂਗਾ, ਜੇ ਸਾਡੀਆਂ ਮੰਗਾਂ ਮੰਨ ਲਈਆਂ ਜਾਣ ਤਾਂ ਕਿਸਾਨ ਕੋਲ ਸਮਾਂ ਕਿੱਥੇ ਆਪਣੀ ਫਸਲ ਨੂੰ ਛੱਡ ਕੇ ਸੜਕਾਂ ਤੇ ਆ ਕੇ ਬੈਠੇ? ਸਾਨੂੰ ਸੜਕਾਂ ਤੇ ਬਿਠਾਉਣ ਵਾਲੀ ਸਰਕਾਰਾਂ ਨੇ। ਤੁਸੀਂ ਵੇਖੋ, ਉੱਥੇ ਜਿਹੜਾ ਸ਼ੰਭੂ ਬਾਰਡਰ ਰੁਕਿਆ ਹੋਇਆ, ਕਿਸਾਨ ਨੂੰ ਵਿਲਨ ਬਣਾ ਕੇ ਪੇਸ਼ ਕੀਤਾ ਜਾ ਰਿਹਾ ਵੀ ਕਿਸਾਨ ਨੇ ਰੋਕਿਆ, ਜਦ ਕਿ ਦੀਵਾਰ ਸਰਕਾਰ ਨੇ ਕਰ ਰੱਖੀ ਆ। ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ, ਅਸੀਂ ਕਿਤੇ ਸੜਕ ਨਹੀਂ ਰੋਕੀ। ਇਹ ਕੇਵਲ ਤੇ ਕੇਵਲ ਸਰਕਾਰਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵਿਲਨ ਬਣਾ ਕੇ ਪੇਸ਼ ਕਰਦੀਆਂ। ਅਸੀਂ ਸੜਕਾਂ ਤੇ ਨਹੀਂ ਆਉਣਾ ਚਾਹੁੰਦੇ, ਸਾਨੂੰ ਸਰਕਾਰਾਂ ਲੈ ਕੇ ਆਉਣੀਆਂ।
ਜਿੱਥੇ ਪੂਰਾ ਦੇਸ਼ ਅੱਜ ਆਜ਼ਾਦੀ ਦਿਹਾੜਾ ਮਨਾ ਰਿਹਾ, 78ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ, ਉੱਥੇ ਹੀ ਕਿਸਾਨ ਜਿਹੜਾ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਹੈ, ਉਹ ਅੱਜ ਵੀ ਸੰਘਰਸ਼ ਦੀ ਰਾਹ ਤੇ ਦਿਖਾਈ ਦੇ ਰਿਹਾ ਹੈ। ਹੁਸ਼ਿਆਰਪੁਰ ਤੋਂ ਤਸਵੀਰਾਂ ਤੁਹਾਨੂੰ ਦਿਖਾਈਆਂ ਹਨ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਉਹਨਾਂ ਕਾਪੀਆਂ ਨੂੰ ਸਾੜਨ ਲਈ। ਜਦੋਂ ਸਕੱਤਰੇਤ ਦੇ ਬਾਹਰ ਇਹ ਜਾਮ ਪਹੁੰਚ ਇਹ ਰੈਲੀ ਪਹੁੰਚੇਗੀ ਤਾਂ ਉੱਥੇ ਉਹਨਾਂ ਸ਼ਰਤਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ ਜਿਨ੍ਹਾਂ ਨੂੰ ਸਰਕਾਰ ਵੱਲੋਂ ਮੰਨਿਆ ਗਿਆ ਸੀ ਪਰ ਅਮਲ 'ਚ ਨਹੀਂ ਲਿਆਂਦਾ ਗਿਆ। ਸੋ ਲਗਾਤਾਰ ਰੋਸ ਜਤਾਉਂਦੇ ਕਿਸਾਨ ਅੱਜ ਆਜ਼ਾਦੀ ਦਿਹਾੜੇ ਤੇ ਵੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਮਾਰਚ ਰਾਹੀਂ ਰੋਸ ਜਤਾਉਂਦੇ ਨਜ਼ਰ ਆ ਰਹੇ ਹਨ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC News, Hoshiarpur.